ਬਾਈ ਸਰਪੰਚੀ ਦਾ ਪਿੰਡੋਂ ਪਿੰਡੀ ਪੂਰਾ ਜ਼ੋਰ ਚੱਲਦਾ। ਅੱਜ ਸੁੱਚਾ ਸਿੰਘ ਸਮਾਂਓ ਦੇ ਪਿੰਡ ਸਮਾਂਓ ਚ ਆਇਆ। ਆਹ ਛੋਟੇ ਜਿਹੇ ਘਰ ਚ ਉੱਠ ਕੇ ਬਾਈ ਸਰਪੰਚੀ ਦੀ ਚੋਣ ਲੜ ਰਿਹਾ। ਬਾਈ ਸਰਪੰਚ ਗੇਟ ਤੇ ਲਿਖਾਉਣ ਨਹੀਂ ਬਣਨਾ ਜਾਂ ਫਿਰ ਕੋਈ ਮੁੱਦੇ ਲੈ ਕੇ ਖੜੇ ਹੋਏ ਹੋ?
ਬਾਈ ਬਹੁਤ ਮੁੱਦੇ ਲੈ ਕੇ ਖੜੇ ਹੋਏ ਆ ਬਾਈ।
ਕਿਹੜੇ ਕਿਹੜੇ ਨੇ ਦੱਸੋ?
ਪਿਛਲੇ ਪਚੱਤਰ ਸਾਲਾਂ ਤੋਂ ਜਿਹੜਾ ਜਿਵੇਂ ਸਾਡੇ ਪਿੰਡ ਦੇ ਕੁਛ ਵੀ ਨਹੀਂ ਹੋਇਆ, ਸਾਨੂੰ ਤਾਂ ਐਂ ਲੱਗਦਾ। ਸਾਡੀ ਐਸਸੀ ਪੱਤੀ ਹੈ, ਐਸਸੀ ਪੱਤੀ ਦੇ ਵਿੱਚ ਹਜੇ ਵੀ ਕੱਚੀਆਂ ਗਲੀਆਂ ਪਈਆਂ ਨੇ।
ਹੂੰ ਅੱਛਾ, ਗਲੀਆਂ ਤਾਂ ਸਾਰੇ ਸਰਪੰਚ ਹੀ ਕਰਨਗੇ, ਮੇਨ ਮੁੱਦੇ ਦੱਸੋ ਬਾਈ ਕਿਹੜੇ ਕਿਹੜੇ ਕੰਮ ਕਰਵਾਉਂਗੇ?
ਕਿਸੇ ਹਾਂ ਮੇਨ ਮੁੱਦੇ ਬਾਈ ਸਾਡੇ ਪਿੰਡ ਵਾਟਰ ਬਾਕਸ ਹੈ, ਹੈ ਹੀ ਨਹੀਂਗਾ ਵਾਟਰ ਬਾਕਸ।
ਕਿਉਂ ਐਡਾ ਪਿੰਡਾ ਵਾਟਰ ਬਾਕਸ ਹੈ ਨਹੀਂ ਬਈ? ਉਹਦਾ ਛੋਟੇ ਛੋਟੇ ਪਿੰਡਾਂ 'ਚ ਲੱਗ ਗਏ।
ਵਾਟਰ ਬਾਕਸ ਹੈ ਹੀ ਨਹੀਂ ਬਾਈ। ਸਾਨੂੰ ਤਾਂ ਇੰਨੀ ਪਿੰਡ ਦੀ ਵੋਟ ਚਾਰ ਹਜ਼ਾਰ ਆ ਬਾਈ, ਹੈ ਹੀ ਨਹੀਂ ਬਾਈ ਵਾਟਰ ਬਾਕਸ।
ਕਿੰਨੀ ਵੋਟ ਆ ਪਿੰਡ ਦੀ? ਫੇਰ ਵੀ ਵਾਟਰ ਬਾਕਸ ਨਹੀਂ ਹੈਗਾ?
ਸਾਨੂੰ ਤਾਂ ਇੰਨੀ ਨਮੋਸੀ ਝੱਲਣੀ ਪੈਂਦੀ ਆ। ਜਿਹੜਾ ਪੰਦਰਾਂ ਸੌ ਵੋਟ ਆ ਸਾਡੇ ਨਾਲ ਲੱਗਵਾਂ ਪਿੰਡ ਅਤਲਾ ਖੁਰਦ ਹੈ, ਉੱਥੋਂ ਵਾਟਰ ਬਾਕਸ ਦਾ ਪਾਣੀ ਅਸੀਂ ਲੈਂਦੇ ਆ।
ਹੂੰ ਅੱਛਾ,
ਉਹ ਰਾਹ 'ਚੋਂ ਇੰਨੀ ਦੂਰੋਂ ਆਉਂਦਾ, ਕਿਤੇ ਪਾਈਪ ਲੀਕ ਹੋ ਗਈ, ਕਿਤੇ ਉਹਦੇ ਵਿੱਚ ਗੰਦਾ ਪਾਣੀ ਰਲ ਜਾਂਦਾ, ਕਿਤੇ ਕਿਵੇਂ ਕਿਤੇ ਕਿਵੇਂ। ਸਾਨੂੰ ਪੂਰਾ ਪਹੁੰਚ ਨਹੀਂ ਦੀ ਬਿਮਾਰੀਆਂ ਦਾ ਘਰ ਆ ਜੀ ਪੂਰਾ ਸਿਰੇ ਦਾ।
ਹਾਂ, ਬਿਮਾਰੀਆਂ ਦਾ ਘਰ ਹੀ ਬਣਦਾ ਉਹ ਪਾਣੀ। ਫਿਰ ਵਾਟਰ ਬਾਕਸ ਜਾਣੀ ਕਿ ਲਵਾਓਗੇ ਪਿੰਡ 'ਚ।
ਵਾਟਰ ਬਾਕਸ ਲਵਾਵਾਂਗੇ ਬਾਈ।
ਦੂਜਾ ਮੁੱਦਾ?
ਦੂਜਾ ਮੁੱਦਾ ਬਾਈ ਸੀਵਰੇਜ ਦਾ। ਸੀਵਰੇਜ ਦਾ ਸਾਡੇ ਪਿੰਡ ਕੋਈ ਪ੍ਰਬੰਧ ਨਹੀਂ। ਮਾੜਾ ਮੋਟਾ ਨਾਲੀਆਂ ਬਣਾਈਆਂ ਹੋਈਆਂ ਨੇ ਪਹਿਲਾਂ ਵਾਲੀਆਂ, ਉਹਨਾਂ ਦਾ ਇੱਕ ਸਾਡੇ ਇੱਕ ਛੱਪੜ ਬਣਿਆ ਹੋਇਆ ਸੂਏ ਦੇ ਨਾਲ ਐਸਸੀ ਪੱਤੀ ਦੇ ਵਿੱਚ, ਉਹ ਛੱਪੜ ਬਾਈ ਓਵਰਫਲੋ ਹੋ ਜਾਂਦਾ।
ਅੱਛਾ। ਹੂੰ
ਇੱਥੋਂ ਸਾਡੇ ਇੱਕ ਦਰਿਆ ਉਹ ਲੰਘਦੀ ਹੈ, ਨਹਿਰ ਲੰਘਦੀ ਹੈ ਭਾਖੜਾ ਚੋਂ ਜਿਹੜੀ ਨਿਕਲਦੀ ਹੈ, ਉਹਦੇ ਵਿੱਚੋਂ ਇੱਕ ਸੂਆ ਨਿਕਲਦਾ, ਉਹਦੇ ਵਿੱਚੋਂ ਇੱਕ ਸੂਆ ਨਿਕਲਦਾ, ਉਹ ਸੂਆ ਗਾਹਾਂ ਵਾਟਰ ਬਾਕਸਾਂ ਨੂੰ ਪਿੰਡਾਂ ਨੂੰ ਸਪਲਾਈ ਹੁੰਦਾ।
ਹਾਂਜੀ, ਇਹ ਤਾਂ ਫਿਰ ਪਾਪ ਵਾਲੀ ਗੱਲ ਆ ਤੁਹਾਡੇ ਪਿੰਡ ਲਈ ਜੇ ਉਹ ਟੋਬੇ ਦਾ ਪਾਣੀ ਸੂਏ 'ਚ ਪੈਂਦਾ ਜੀ,
ਉਹ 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 ਪਾਣੀ ਬਾਈ ਟੋਬੇ ਦਾ ਉਛਲ ਕੇ ਸੂਏ 'ਚ ਪਈ ਜਾਂਦਾ, ਸੂਏ ਦੇ ਵਿੱਚੋਂ ਗਾਹਾਂ ਸੱਤ ਵਾਟਰ ਬਾਕਸਾਂ ਨੂੰ ਪਾਣੀ ਜਾਂਦਾ।
ਲੋਕਾਂ ਦੇ ਪੀਣ ਦੇ ਕੰਮ ਆਉਂਦਾ ਪਾਣੀ।
ਪਹਿਲਾ ਨੰਬਰ ਤਾਂ ਨਾਲ ਹੀ ਆ ਬਾਈ ਸਾਡੇ ਭੀਖੀ, ਐਡਾ ਵੱਡਾ ਸ਼ਹਿਰ ਹੈ, ਪੂਰਾ ਮਸ਼ਹੂਰ ਹੈ, ਉਹਦੇ ਨਾਲ ਹੀ ਆ, ਉਹਦੇ ਵਿੱਚ ਵਾਟਰ ਬਾਕਸ ਲੱਗਿਆ ਹੋਇਆ ਮੇਨ ਤੇ ਉਹ 'ਚ ਪੈਂਦਾ।
ਅੱਛਾ। ਹੂੰ
ਫਿਰ ਉਦੋਂ ਕਿਲੋਮੀਟਰ ਤੇ ਨਾਲ ਹੀ ਸਾਡੇ ਅਨਾਜ ਮੰਡੀ ਹੈ, ਜਿੱਥੇ ਸਾਡੇ ਚਾਲੀ ਪਿੰਡਾਂ ਦੀ ਫਸਲ ਆ ਕੇ ਡਿੱਗਦੀ ਆ।
ਹੂੰ ਹੂੰ
ਕਿਸਾਨ ਵੀ ਉੱਥੋਂ ਹੀ ਪਾਣੀ ਪੀਂਦੇ ਨੇ, ਸਾਰੇ ਮਜ਼ਦੂਰ ਵੀ ਉੱਥੋਂ ਹੀ ਪਾਣੀ ਪੀਂਦੇ ਨੇ, ਹਰ ਤਰ੍ਹਾਂ ਦਾ।
ਹੂੰ
ਉੱਥੇ ਜਦੋਂ ਮੰਡੀ ਦੇ ਵਿੱਚ ਮੰਗਣ ਵਾਲੇ ਵੀ ਵਿਚਾਰੇ ਜਿਹੜੇ ਕੋਈ ਰੱਖਦੇ ਆਸ ਵੀ ਦਾਣੇ ਹੋਣਗੇ ਤਾਂ ਸਾਨੂੰ ਮਿਲਣੇ ਆ, ਉਹ ਕਮਜ਼ੋਰ ਹੁੰਦੇ ਨੇ, ਸਰੀਰਕ ਪੱਖੋਂ ਡਾਊਨ ਹੋਣ ਕਾਰਨ ਉਹ ਪਾਣੀ ਪੀਂਦੇ ਨੇ, ਜਮਾ ਜ਼ਹਿਰ ਨਿਰਾ ਕੈਂਸਰ ਹੈ।
ਹਾਂਜੀ, ਬਿਲਕੁਲ ਬਾਈ। ਤੇ ਹੋਰ ਕੋਈ ਮੁੱਦਾ ਕਿਹੜਾ ਕੰਮ ਕਰਵਾਉਂਗੇ ਬਾਈ?
ਹੋਰ ਮੁੱਦਾ ਇਹ ਆ ਬਾਈ, ਸਾਡੇ ਨੇੜੇ ਤੇੜੇ ਹਰ ਸਾਲ ਦੇਖਦੇ ਹਾਂ ਅਸੀਂ ਜਦੋਂ ਕੋਈ ਪੁਲਿਸ ਦੀ ਜਾਂ ਫੌਜ ਦੀ ਭਰਤੀ ਹੁੰਦੀ ਹੈ ਤਾਂ ਅਸੀਂ ਦੇਖਦੇ ਹਾਂ ਵੀ ਹਰ ਪਿੰਡ ਦੇ ਵਿੱਚੋਂ ਹਰ ਵਾਰ ਦਸ ਤੋਂ ਪੰਦਰਾਂ ਮੁੰਡੇ ਫੌਜ ਚੋਂ ਕੁੜੀਆਂ ਮੁੰਡੇ ਭਰਤੀ ਹੋ ਜਾਂਦੇ ਨੇ।
ਹੂੰ
ਸਾਡੇ ਪਿੰਡ ਦਾ ਇੰਨਾ ਬੁਰਾ ਹਾਲ ਆ ਬਾਈ, ਸਾਡੇ ਦਸ ਸਾਲਾਂ ਬਾਅਦ ਇੱਕ ਜਵਾਕ ਭਰਤੀ ਹੁੰਦਾ। ਸਾਡੇ ਟ੍ਰੇਨਿੰਗ ਕਰਨ ਵਾਸਤੇ, ਤਿਆਰੀ ਕਰਨ ਵਾਸਤੇ ਬਾਈ ਗਰਾਊਂਡ ਹੀ ਹੈ ਨਹੀਂ ਬਾਈ।
ਹਾਂ, ਬਣਾਉਂਗੇ ਫਿਰ ਗਰਾਊਂਡ?
ਗਰਾਊਂਡ ਮੇਨ ਪਹਿਲਾ ਮੁੱਦਾ ਗਰਾਊਂਡ ਦਾ ਹੈ ਬਾਈ, ਬਣਾਵਾਂਗੇ, ਪੂਰੀ ਆਸ ਹੈ ਨਾ ਬਾਈ, ਫੇਰ ਨਹੀਂ ਲੜਦੇ।
ਜੇ ਨਾ ਬਣਿਆ ਪੰਜ ਸਾਲ ਚ ਫਿਰ ਅੱਗੇ ਤੋਂ ਸਰਪੰਚ ਤੇ ਨਹੀਂ ਲੜਦੇ ਜੇ ਨਾ ਬਣਿਆ? ਕੋਈ ਸਕੂਲ ਵਾਲਾ ਕਿਵੇਂ ਮਾਹੌਲ?
ਸਕੂਲ ਵਾਲਾ ਬਾਈ ਸਾਡੇ ਸਕੂਲ ਦਾ ਦਸਵੀਂ ਤੱਕ ਦਾ, ਲੜਕੀਆਂ ਸਾਡੇ ਭੀਖੀ ਪੜ੍ਹਨ ਜਾਂਦੀਆਂ ਨੇ, ਤਿੰਨ ਕਿਲੋਮੀਟਰ ਤੁਰ ਕੇ ਜਾਂਦੀਆਂ ਨੇ।
ਹੂੰ ਅੱਛਾ,
ਹੁਣ ਅੱਜ ਕੱਲ੍ਹ ਦੇ ਟਾਈਮ 'ਚ ਬਾਈ ਮਾਹੌਲ ਇੰਨਾ ਜ਼ਿਆਦਾ ਖਰਾਬ ਹੈ ਵੀ ਅਗਲਾ ਕਹਿੰਦਾ ਸ਼ਹਿਰ 'ਚ ਕੁੜੀ ਤੁਰ ਕੇ ਜਾਊਗੀ, ਉਹ ਤਿੰਨ ਕਿਲੋਮੀਟਰ ਤੇ ਸੌ ਤਰ੍ਹਾਂ ਦੇ ਰਾਹ ਦੇ ਵਿੱਚ ਸਾਧਨ ਵੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਜਿਹਾ ਜਿਹਾ ਚੱਲਦਾ ਹਨਾ, ਉਹ ਅਗਲਾ ਪੜ੍ਹਨ ਨੂੰ ਹਟਾ ਲੈਂਦਾ, ਵਿਚਾਰੀਆਂ ਦੀ ਵਿੱਚ ਹੀ ਸੁਪਨੇ ਰੁਲ ਜਾਂਦੇ ਨੇ ਉਹਨਾਂ ਦੇ।
ਔਖਾ ਹੋ ਜਾਂਦਾ। ਹੂੰ ਐਡਾ ਪਿੰਡਾ ਪਲੱਸ ਟੂ ਦਾ ਹੋਣ ਦਾ ਹੱਕ ਆ ਸਕੂਲ ਦਾ, ਗਏ ਨਹੀਂ ਕਿਸੇ ਸਰਕਾਰ ਕੋਲ?
ਪਤਾ ਹੀ ਨਹੀਂ ਬਾਈ ਪਹਿਲਾਂ ਵਾਲਿਆਂ ਨੂੰ ਪਤਾ, ਹੁਣ ਆਪਾਂ ਤਾਂ ਹੁਣ ਦੇਖਦੇ ਹਾਂ ਆਂ ਕਰਕੇ ਅੱਕ ਕੇ ਆਪ ਮੂਹਰੇ ਆਇਆ।
ਅੱਛਾ, ਵਧੀਆ ਗੱਲ ਆ ਬਈ, ਸਕੂਲ ਜ਼ਰੂਰੀ ਆ। ਮੇਨ ਇੱਕ ਤੁਹਾਡੇ ਪਿੰਡ ਦਾ ਦੇਖਦੇ ਵੀ ਐਡਾ ਵੱਡਾ ਪਿੰਡ ਆ, ਵੱਡਾ ਰੋਡ ਆ, ਬੱਸ ਸਟੈਂਡ ਹੈ ਹੀ ਨਹੀਂ ਮਿਲਦਾ।
ਬੱਸ ਸਟੈਂਡ ਬਾਈ ਬਣਾਇਆ ਹੋਇਆ ਛੋਟਾ ਜਿਹਾ, ਉੱਥੇ ਬੱਸ ਨਹੀਂ ਰੁਕਦੀ, ਕਹਿੰਦੇ ਤੁਹਾਡਾ ਪਿੰਡ ਕਾਗਜ਼ਾਂ 'ਚ ਮਨਜ਼ੂਰ ਨਹੀਂ ਹੈਗਾ ਬੱਸ ਅੱਡਾ।
ਉਹ ਛੋਟਾ ਜਿਹਾ, ਹਾਂ, ਲਾ ਦੋਗੇ ਰੋਕਣ ਬੱਸਾਂ?
ਬਾਹਰ ਲਾ ਦਾਂਗੇ ਮੈਂ ਬਾਈ ਰੇਲ ਗੱਡੀ ਕੀ ਨਾਲ ਰੁਕਣ ਲਾ ਦਈਏ।
ਨਹੀਂ ਧਰ ਧਰਨੇ ਧੁਰਨੇ ਲਾ ਕੇ ਲੱਗ ਜਾਂਦੇ ਨੇ ਫਿਰ ਤਾਂ ਨਾ, ਪੰਚਾਇਤ ਸਹਿਮਤੀ ਚਾਹੀਦਾ ਦਮ।
ਹਾਂ ਨਹੀਂ ਧਰਨੇ ਤੋਂ ਬਿਨਾਂ ਹੀ ਲਾ ਦਾਂਗੇ ਬਾਈ। ਸਰਪੰਚ 'ਚ ਇੰਨੀ ਤਾਕਤ ਹੁੰਦੀ ਆ, ਤੁਹਾਨੂੰ ਦੇਖਦੇ ਰਹਿੰਦੇ ਆ ਵੀ ਅਸੀਂ ਕੁਝ ਵੀ ਕਰ ਸਕਦੇ ਆ।
ਹੂੰ ਵਧੀਆ ਗੱਲ ਆ ਬਾਈ।
ਹਾਂਜੀ।
ਬਾਕੀ ਬਾਈ ਕਈ ਵਾਰ ਨਾ ਬੰਦਾ ਜਿੱਤ ਕੇ ਪੱਖਪਾਤ ਜਿਹਾ ਰੱਖਣ ਲੱਗ ਜਾਂਦਾ ਹੈਗਾ ਵੀ ਯਾਰ ਇਹਨੇ ਮੈਨੂੰ ਵੋਟ ਨਹੀਂ ਪਾਈ, ਮੈਂ ਇਹਦਾ ਕੋਈ ਕੰਮ ਨਹੀਂ ਕਰਦਾ। ਪਿੰਡਾਂ 'ਚ ਆਪਾਂ ਕੀ ਵੇਖਦੇ ਹਾਂ ਬਾਈ, ਲੋੜਵੰਦ ਪਰਿਵਾਰ ਹੁੰਦੇ ਨੇ, ਲੜਕੀਆਂ ਦੇ ਵਿਆਹ ਹੁੰਦੇ ਆ, ਪੰਜਾਬ ਸਰਕਾਰ ਇਕਵੰਜਾ ਹਜ਼ਾਰ ਰੁਪਏ ਸ਼ਗਨ ਸਕੀਮ ਤੌਰ ਤੇ ਦਿੰਦੀ ਆ, ਬਹੁਤ ਪਿੰਡਾਂ 'ਚ ਉਹ ਪਰਿਵਾਰਾਂ ਨੂੰ ਮਿਲਦੀ ਨਹੀਂ ਹੈਗੀ।
ਹਾਂ ਬਾਈ। ਬਾਈ ਪਤਾ ਕੀ ਹੈ, ਮਿਲਦਾ ਤਾਂ ਸਾਰਾ ਕੁਛ ਹੈ, ਪਰ ਸਾਡੇ ਜਿਹੜੇ ਨੂੰ ਸ਼ਗਨ ਸਕੀਮ ਮਿਲਦੀ ਹੈ, ਗਰੀਬ ਜਨਤਾ ਨੂੰ ਮਿਲਦੀ ਹੈ।
ਫਿਰ ਦਬਾਓਗੇ ਤੁਸੀਂ ਗਰੀਬ ਜਨਤਾ ਨੂੰ?
ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਨਾ ਹੁੰਦਾ ਵੀ ਕਿੱਥੇ ਕਾਗਜ਼ ਭਰਨੇ ਆ।
ਇਹ ਸਰਪੰਚ ਦੀ ਜ਼ਿੰਮੇਵਾਰੀ ਹੁੰਦੀ ਆ ਵੀ ਦਬਾਉਣੀ ਆ।
ਹਾਂਜੀ, ਮੈਂ ਮੂਹਰੇ ਲੱਗ ਕੇ ਬਾਈ ਉਹਨਾਂ ਦੇ ਕਾ ਪੂਰੀ ਲੈਣਾ ਬਾਈ।
ਤੁਸੀਂ ਜ਼ਿੰਮੇਵਾਰੀ ਇਹ ਚੀਜ਼ ਦੀ ਲੈਂਦੇ ਹੋ ਵੀ ਦਬਾਓਗੇ?
ਮੈਂ ਅਸੀਂ ਆਪ ਬਾਈ ਆਪਦੀ ਜ਼ਿੰਮੇਵਾਰੀ ਤੇ ਕਾਗਜ਼ ਤਿਆਰ ਕਰਕੇ ਪੂਰੇ ਸਹੀ ਢੰਗ ਨਾਲ ਫਿਲ ਕਰਕੇ ਦਿਆ ਕਰਾਂਗੇ।
ਉਨ
ਤਾਂ ਉਹ ਦੇਣੇ ਤਾਂ ਸਰਕਾਰ ਨੇ, ਅਸੀਂ ਕਿਹੜਾ ਜੇਬ ਚੋਂ ਦੇਣੇ ਆ।
ਉਹ ਉਹਨਾਂ ਨੂੰ ਦਿਹਾੜੀ ਛੱਡਣ ਦੀ ਲੋੜ ਤਾਂ ਨਹੀਂ ਨਾ।
ਨਾ ਹੀ ਉਹਨਾਂ ਨੂੰ ਦਿਹਾੜੀ ਛੱਡਣ ਦੀ ਲੋੜ ਨਹੀਂ
ਕਈ ਵਾਰ ਨਾ ਤਿੰਨ ਤਿੰਨ ਚਾਰ ਚਾਰ ਦਿਹਾੜੀਆਂ ਫੁੱਟ ਜਾਂਦੀਆਂ, ਕਿਤੇ ਪਟਵਾਰੀ ਕੋਲ ਵਗ ਜਾਓ, ਕਿਤੇ ਤਹਿਸੀਲਦਾਰ ਕੋਲ ਵਗ ਜਾਓ, ਕਿਤੇ ਸੁਵਿਧਾ ਕੇਂਦਰ ਵਗ ਜਾਓ, ਵੀ ਸਾਰੀ ਜ਼ਿੰਮੇਵਾਰੀ ਚੱਕਦੇ ਹੋਗੇ।
ਬਾਈ, ਸਾਰੀ ਜ਼ਿੰਮੇਵਾਰੀ ਚੱਕਾਂਗੇ। ਜ਼ਿੰਮੇਵਾਰੀ ਚੱਕਣ ਦੇ ਮਾਰੀ ਮੂਹਰੇ ਆਇਆ।
ਵਧੀਆ ਗੱਲ ਆ ਬਈ।
ਇੱਕ ਮੇਨ ਬਾਈ ਮੇਰੀ ਸਭ ਤੋਂ ਵੱਡੀ ਸੋਚ ਹੈ, ਜਦੋਂ ਵੀ ਕਣਕ ਦਾ ਸੀਜ਼ਨ ਹੁੰਦਾ, ਕੋਈ ਨਾ ਕੋਈ ਕਿਸੇ ਨਾ ਦੁਰਘਟਨਾ ਕਾਰਨ ਕੋਈ ਅੱਗ ਲੱਗ ਜਾਂਦੀ ਹੈ, ਲੱਗ ਜਾਂਦੀ ਹੈ ਨਾ ਬਾਈ, ਉਹਦਾ ਕੋਈ ਪ੍ਰਬੰਧ ਨਹੀਂ ਬਾਈ।
ਹੂੰ ਲੱਗਦੀ ਆ ਬਿਲਕੁਲ ਬਈ। ਪ੍ਰਬੰਧ ਹੈ ਨਹੀਂ ਫਿਰ ਉਹਦਾ ਕੋਈ?
ਜਦੋਂ ਨੂੰ ਗੱਡੀ ਆਉਂਦੀ ਉਦੋਂ ਨੂੰ ਬਹੁਤ ਨੁਕਸਾਨ ਹੋ ਜਾਂਦਾ।
ਹੂੰ
ਅਸੀਂ ਸੋਚਿਆ ਵੀ ਸਾਡੇ ਪਿੰਡ ਦੇ ਮੁੰਡੇ ਨੇ ਜਿਹੜੇ ਪੂਰੇ ਵਧੀਆ ਕਾਰੀਗਰ ਨੇ, ਉਹ ਕੁ ਜਹਾਜ਼ ਕੀ ਨਾ ਬਣਾ ਦੇਣ।
ਬਣਾ ਦੇਣਗੇ।
ਸਾਡੀ ਮਨਸਾ ਬਾਈ ਉਹਨਾਂ ਨੂੰ ਸਹਿਯੋਗ ਕਰਕੇ ਉਹਨਾਂ ਤੋਂ ਅਸੀਂ ਫਾਈਬਰ ਗ੍ਰੇਡ ਜ਼ਰੂਰ ਤਿਆਰ ਕਰਵਾਵਾਂਗੇ ਮਿੰਨੀ।
ਵਧੀਆ ਗੱਲ ਆ ਬਈ। ਇਹ ਪਿੰਡ ਦੀਆਂ ਮੁੱਖ ਲੋੜਾਂ ਹੁੰਦੀਆਂ ਨੇ ਜਿਹੜੀਆਂ ਲੋੜਾਂ ਤੁਸੀਂ ਦੱਸ ਰਹੇ ਹੋ।
ਹਾਂਜੀ ਹਾਂਜੀ,
ਮੈਨੂੰ ਅਫਸੋਸ ਆ ਵੀ ਤੁਹਾਡੇ ਪਿੰਡ 'ਚ ਲੋੜਾਂ ਹੈ ਨਹੀਂ, ਐਡਾ ਪਿੰਡ ਹੈਗਾ, ਪਹਿਲਾਂ ਕੋਈ ਬੋਲੀ ਨਹੀਂ ਹੈਗਾ ਇਹ ਚੀਜ਼ਾਂ ਤੇ।
ਇਹ ਸੀ ਪਹਿਲਾਂ ਬੋਲੇ ਨਹੀਂ ਬਾਈ, ਫਿਰ ਤਾਂ ਹੀ ਤਾਂ ਸਾਨੂੰ ਬੋਲਣ ਉੱਠਣਾ ਪਿਆ।
ਚਲੋ ਵਧੀਆ ਗੱਲ ਆ ਬਾਈ।
ਹਾਂਜੀ।
ਸੋ ਬਾਈ ਕਰ ਦਿਓ ਵੀਡੀਓ ਸ਼ੇਅਰ, ਨਵੇਂ ਮੁੰਡਿਆਂ ਨੂੰ ਜ਼ਰੂਰ ਮੌਕਾ ਦਿਓ। ਜਿੱਥੇ ਵੀ ਤੁਹਾਨੂੰ ਲੱਗਦਾ ਜਿਹੜਾ ਕੋਈ ਬੰਦਾ ਵੀ ਇਹ ਪਿੰਡ ਦੇ ਕੰਮ ਕਰਵਾ ਸਕਦਾ ਹੈਗਾ, ਬਿਨਾਂ ਪੱਖਪਾਤ ਤੋਂ ਵੋਟਾਂ ਪਾ ਦਿਓ। ਆਪਸੀ ਲਾਗ ਡਾਟਾਂ 'ਚ ਕਦੇ ਨਾ ਉਲਝੋ ਬਾਈ। ਬਾਕੀ ਸਭ ਤੋਂ ਵੱਡੀ ਮੇਨ ਗੱਲ ਬਾਈ, ਥੋੜ੍ਹੀ ਜਿਹੀ ਸ਼ਰਮ ਮੰਨ ਲਓ ਜਦੋਂ ਕਿਸੇ ਦੇ ਘਰੇ ਸ਼ਰਾਬ ਪੀਣ ਜਾਓਗੇ, ਕਿਸੇ ਦੇ ਘਰੇ ਖਾਓ ਪੀਓ ਨਾ, ਉਹਦੀ ਵੋਟ ਪਾਓ ਤੇ ਬਈ ਹਨਾ ਆਪਦੇ ਪਿੰਡ ਦੇ ਵਿਕਾਸ ਦੇ ਕੰਮਾਂ 'ਚ ਵੱਧ ਤੋਂ ਵੱਧ ਯੋਗਦਾਨ ਪਾਇਆ ਕਰੋ, ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਧੰਨਵਾਦ।